ਜੀ ਮੇਰਾ ਟੋਕੇ ਜਾਣ ਕੇ ਘੋਟ ਵਧਿਆ ਗਿਆ ਸੀ ਵੀ ਜੀ ਬਾ ਮੇਰੀ ਸੁੱਕਦੀ ਜਾਂਦੀ ਆ ਤੇ ਹੋਰ ਵੀ ਜੀ ਮੇਰਾ ਕੋਈ ਵੀ ਜੀ ਸਾਧਨ ਨਹੀਂ ਹੈਗਾ ਵੀ ਜੀ ਕੋਈ ਕਮਾਈ ਦਾ ਤੇ ਵੀ ਜੀ ਮੇਰੇ ਕੋਠੀਆਂਆਂ ਵੀ ਛੱਤਾਂ ਵੀ ਜੀ ਡਿੱਗੀਆਂ ਆ ਵੀ ਜਾਈਂ ਵੀ ਸਾਬ ਵੀਰਾਂ ਨੂੰ ਬੇਨਤੀ ਕਰਦੇ ਆ ਮੱਦਵਾ ਤੇ ਸਾਡੀ ਵੀਰ ਜੀ ਵਾਤੇ ਵਰਗੇ ਮਦਦ ਕੀਤੀ ਜਾਵੇ ਕੀ ਕਹੋਗੇ ਵੀਰ ਜੀ ਮੇਰਾ ਇਲਾਜ ਹੋ ਸਕਿਆ ਹੱਥ ਦਾ ਵੀਰ ਜੀ ਮੇਰੀ ਬਾਹ ਠੀਕ ਹੋ ਜਾਵੇ ਤੇ ਨਾਲੇ ਵੀਰ ਜੀ ਮੇਰਾ ਘਰ ਬਾਰ ਵੀਰ ਜੀ ਛੱਤਾਂ ਮੇਰੀਆਂ ਬਦਲੀਆਂ ਜਾਣ ਕੋਠਿਆਂ ਦੀਆਂ ਵੀਰ ਜੀ ਬਹੁਤ ਜਿਆਦੇ ਮਾਰੇ ਜੀ ਤੁਹਾਨੂੰ ਛੱਤਾਂ ਵੀ ਜੋ ਬਾਲਾ ਉੱਤੇ ਵਿਚਾਰਿਆਂ ਡਿੱਗੀ ਜਾਂਦਾ ਕੋਈ ਰੋਟੀ ਦਾ ਗੁਜ਼ਾਰਾ ਨਹੀਂ ਹੈਗਾ ਕੋਠੇ ਵੀ ਟਈ ਜਾਂਦੇ ਆ ਬਹੁਤ ਜਿਆਦਾ ਮੰਦਾ ਹਾਲ ਹੈ ਜੀ ਨਾਰਾਹੀ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਸਿੱਖ ਜਹਾਜ ਬੰਦਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹਦੇ ਵਿਚਾਰੇ ਗਰੀਬ ਦੀ ਮੱਤ ਕੀਤੀ ਜਾਵੇ ਵਿੱਚ ਮੇਰਾ ਟੋਕੇ ਜਾਣ ਕੇ ਘੋਟਾ ਵੱਧਿਆ ਗਿਆ ਸੀ ਵੀ ਜੀ ਬਾ ਮੇਰੀ ਸੁੱਕ ਦੀ ਜਾਂਦੀ ਆ ਤੇ ਵੀ ਜੀ 1.5-2 ਲੱਖ ਰੁਪਏ ਆ ਵੀ ਜੀ ਰਾਟਰਾਂ ਦੱਸਿਆ ਹੋਇਆ ਹੈ ਤਾਂ ਇਹ ਜੀ ਮਾਹੀ ਮੈਂ ਅਨਰੇਵੀਰਾਂ ਤੋਂ ਮਦਦ ਮੰਗਦੇ ਵੀਰ ਜੀ ਲਾਜ ਵਾਸਤੇ ਇਹ ਜੀ ਮੇਰੇ ਬਹੁਤ ਹੀ ਜ਼ਿਆਦਾ ਵੀਰ ਜੀ ਗਰੀਬੀ ਆ ਪਾਠੀ ਸਿੰਘਾ ਵੀਰ ਜੀ ਮੈਂ ਪਾਠ ਕਰਕੇ ਵੀਰ ਜੀ ਮੈਂ ਆਪਦਾ ਖਾਤਾ ਚਲਾਉਣਾ ਵੀਰ ਜੀ ਕਰਦਾ ਤੇ ਹੋਰ ਵੀਰ ਜੀ ਮੇਰਾ ਕੋਈ ਵੀਰ ਜੀ ਸਾਧਨ ਨਹੀਂ ਹੈਗਾ ਵੀਰ ਜੀ ਕੋਈ ਕਮਾਈ ਦਾ ਤੇ ਵੀਰ ਜੀ ਮੇਰੇ ਕੋਠੀਆਂਆਂ ਵੀ ਛੱਤਾਂ ਵੀਰ ਜੀ ਡਿੱਗੀਆਂ ਆ ਹੋਰ ਵੀਰ ਜੀ ਕਰਕੇ ਸਾਰਿਆਂ ਵੀਰਾਂ ਤੋਂ ਵੀਰ ਜੀ ਮਦਦ ਮੰਗਦੇ ਆ ਸਾਡੀ ਵੀਰ ਜੀ ਮਦਦ ਕੀਤੀ ਜਾਵੇ ਬਾਤ ਛੱਡ ਕੇ ਵੀਰ ਜੀ ਪੈਰ ਦੁਬਲੀ ਹੋ ਜਾਂ ਰਿਹਾ ਪਾਠ ਕਰਕੇ ਵੀਰ ਜੀ ਬਾਹਾਂ ਘਰਾਂ ਜੀ ਵੀਰ ਜੀ ਕਿਤੇ ਡਿਊਟੀ ਲਾ ਕੇ ਵੀਰ ਜੀ ਆਪ ਦਾ ਵੀਰ ਜੀ ਕਰੀ ਦਾ ਕੰਮ ਵੀਰ ਜੀ ਜੇ ਸਾਡਾ ਪਾਠ ਲੱਗ ਜਾਵੇ ਵੀਰ ਜੀ ਨਹੀਂ ਇਟਾ ਇਟਾਂ ਗਿਆ ਪ੍ਰੇਸ਼ਨ ਹੋਏਗਾ ਨਹੀਂ ਤਾਂ ਬਾਹ ਸਾਰੀ ਵੀਰ ਜੀ ਸੁੱਕ ਜਾਏਗੀ ਸੁੱਕਦੀ ਜਾਂਦੀ ਵੀਰ ਜੀ ਬਾਹ ਵੀਰ ਜੀ ਦੋਂਤ ਨਾ ਸਾਲਾ ਵੀ ਜੀ ਬਹੁਤ ਜਿਆਦਾ ਬਾਹ ਸੁੱਕ ਗਈ ਵੀਰ ਜੀ ਇਹ ਵੀ ਰਿਸ਼ਤੇਦਾਰ ਨੇ ਮਦਦ ਨਹੀਂ ਕੀਤੀ ਵੀਰ ਜੀ ਨਾ ਕਿਸੇ ਸਗੇ ਸੁਧਰੇ ਵੀਰ ਜੀ ਕੇ ਸਾਡੀ ਮਦਦ ਨਹੀਂ ਵੀਰ ਜੀ ਕੀਤੀ ਵਿਜੈ ਅਸੀਂ ਸਭ ਵੀਰਾਂ ਨੂੰ ਬੇਨਤੀ ਕਰਦੇ ਆਂ ਮਤਦਵਾ ਤੇ ਸਾਡੀ ਵੀਰ ਜੀ ਵਾਤੇ ਵਰਗੇ ਮਦਦ ਕੀਤੀ ਜਾਵੇ ਕਿ ਕਿਉਂਕਿ ਵੀਰ ਜੀ ਮੇਰਾ ਇਲਾਜ ਹੋ ਸਕਿਆ ਹੱਥ ਦਾ ਵੀਰ ਜੀ ਮੇਰੀ ਬਾਹ ਠੀਕ ਹੋ ਜਾਵੇ ਤੇ ਨਾਲੇ ਵੀਰ ਜੀ ਮੇਰਾ ਘਰ ਬਾਰ ਵੀਰ ਜੀ ਛੱਤਾਂ ਮੇਰੀਆਂ ਬਦਲੀਆਂ ਜਾਣ ਕੋਠੇਆਂ ਦੀਆਂ ਵੀਰ ਜੀ ਬਹੁਤ ਹੀ ਜ਼ਿਆਦਾ ਵੀਰ ਜੀ ਸਾਡੀ ਗਰੀਬੀ ਅਸੀਂ ਮਦਦ ਮੰਗਦੇ ਆਂ ਹੱਥ ਜੋੜ ਕੇ ਗਲਸਾ ਜੀ ਵਿੱਚ ਮੇਰਾ ਮੋਬਾਈਲ ਨੰਬਰ 98559 44903 98559 43903 ਐਂਡ ਮੇਰਾ ਦੁੱਬਲੀਆ ਵੱਡੇ ਸੁਭਰਾਵਾਂ ਦੇ ਲਾਗੇ ਵਿਜੀ ਤਹਿਸੀਲ ਪੱਟੀ ਜ਼ਿਲ੍ਹਾ ਤਰਨਤਾਰਨ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਜਕੌਰ ਸਾਡਾ ਦੁੱਬਲੀ ਵੀਰ ਜੀ ਇਹਦਾ ਟੋਕੇ ਵੀਰ ਜੀ ਹੱਥ ਆ ਗਿਆ ਸੀ ਤੇ ਹੁਣ ਕੇ ਸਾਡੇ ਕੋਲ ਇਹਦਾ ਲਾਜ ਹੀ ਨਹੀਂ ਗਰੀਬਾਂ ਤੋਂ ਹੋਇਆ ਰੀਬੀ ਬਹੁਤ ਜ਼ਿਆਦੀ ਸੀ ਇਹਦਾ ਪਾਲ ਪੂਰ ਕੇ ਕਰਦੀ ਹੈ ਗੁਜ਼ਾਰਾ ਤੇ ਨਹੀਂ ਹਣ ਤੇ ਕੋਈ ਅੱਗੇ ਚੱਲ ਚੱਲ ਜਾਂਦਾ ਸੀ ਤੇ ਹੁਣ ਦਾ ਹੱਥਾ ਹੁਣ ਕਾਰਨ ਚ ਇਹ ਵੀ ਨਹੀਂ ਹੁਣ ਧੋਇਆ ਜਾਂਦਾ ਵਾ ਹੁਣ ਇਹਦੀ ਬਾਹ ਡਾਕਟਰਾਂ ਨੇ ਆਖਿਆ ਇਹਦੀ ਬਾਹ ਸੁੱਕ ਸੁੱਕਦੀ ਜਾਂਦੀ ਤੇ ਇਹਦਾ ਇਲਾਜ ਹੋਣਾ ਚਾਹੀਦਾ ਕਮਾਈ ਦਾ ਸਾਧਨ ਨਹੀਂ ਫਤ ਉਹ ਵੀ ਕੋਈ ਵੀ ਹੈਗਾ ਤੇ ਕਮਾਈ ਦਾ ਸਾਧਨ ਹੁੰਦਾ ਤਾਂ ਫੇਰ ਕਾਨੂੰ ਇਹ ਹੁਣ 2.5 ਲੱਖਾਂ ਦੇ ਇਹਦੇ ਹੱਥ ਬਾਹ ਤੇ ਲੱਗਣਾ ਤੇ ਬਾਹ ਤੇ ਹੁਣ ਤੇ ਨਹੀਂ ਤੇ ਬਾਹ ਸਾਰੀ ਸੁੱਕ ਜੂਗੀ ਕੋ ਮਤ ਕਰ ਸਾਧਨ ਵੀ ਇਹ ਵੀ ਕੋ ਖਾਣ ਪੀਣ ਨੂੰ ਵੀ ਹੈ ਨਹੀਂਗਾ ਸਾਧਨ ਤੇ ਡੱਬੇ ਵੀ ਵੇਖ ਲੋ ਮੇਰੇ ਖਾਲੀ ਪਏ ਆ ਇਹ ਵੀ ਕਿਹ ਗਰਾਂ ਭੁੱਖੇ ਵੀ ਬਹਿਣਾ ਪੈਂਦਾ ਵਾ ਆਹ ਦੇ ਨਹੀਂ ਕਰਦਾ ਚਲੋ ਵੀਰਾਂ ਭਰਾਵਾਂ ਦੇ ਗਾੜੀ ਮਿਹਨਤੀ ਆ ਉਹਨੂੰ ਕੋਈ ਸਰੋਗੀ ਲਿਆ ਹਾਂਜੀ ਭਾਲੇ ਦੀ ਮੇਰੇ ਦੀ ਮੌਤ ਹੋ ਚੁੱਕੀ ਆ ਕੈਂਸਰ ਨਾਲ ਤੇ ਸਰ ਕਹੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਸਾਡੀ ਮੱਜਤ ਕੀਤੀ ਜਾਵੇ ਵੀਰਾਂ ਭਰਾਵਾਂ ਨੂੰ ਜਿੰਨੀ ਵੀ ਹੋਵੇ ਚਲੋ ਗਰੀਬਾਂ ਦੀ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਦਾ ਮੂੰਹ ਤੇ ਗੁਰੂ ਦੀ ਗੋਲ ਖਵਾਹ ਰਾਜ ਜੀ ਕਾ ਕਾ ਸਾਦੇ ਵੇ ਗੱਜੀ ਕੀ ਖਾਤੇ ਆਠੀ ਸਿੰਘ ਜਦੋਂ ਜਿਹੜਾ ਹੱਥ ਵੜਿਆ ਗਿਆ ਇਹਦੇ ਘਰ ਦੇ ਲਾਹਤ ਬਹੁਤ ਵਿਚਰਦੇ ਮੜਿਆ ਕਿ ਲਾਗ ਜਾਇਦਾ ਤੇ ਵੀ ਹੋ ਪਿਓ ਗਨੇ ਗੁਨੇ ਪਾ ਗਿਆ ਛੋੜਦੀ ਨਹੀਂ ਹੁਣ ਪਾਠ ਕਰਕੇ ਤੇ ਗੁਜ਼ਾਰਾ ਕਰਦਾ ਵਾ ਹੁਣ ਪਏ ਤੇ ਕਿਹਦਾ ਘਟੂ ਚਾ ਇਹਦਾ ਵੱਢਿਆ ਤਿੰਨ ਚਾਰ ਸਾਲ ਹੋ ਗਈ ਆ ਤੇ ਪਾਠਾਂ ਤੋਂ ਗੁਜ਼ਾਰਾ ਚੱਲਦਾ ਸੀ ਤੇ ਹੁਣ ਉਹ ਵੀ ਮੰਦੇ ਹਾਲ ਹੋਏ ਪਏ ਵਿਚਾਰੇ ਤੇ ਫਿਰ ਰਲ ਮਿਲ ਕੇ ਪਾਰਟੀ ਸਿੰਘ ਦੀ ਮਤਤ ਕੀਤੀ ਜਾਵੇ ਅਸੀਂ ਤੇ ਭੈਣ ਭਰਾਵਾਂ ਘੜੀ ਹੱਥ ਜੋੜ ਦੇ ਕੇ ਬੇਨਤੀ ਕਰਦੇ ਬਹੁਤ ਜ਼ਿਆਦਾ ਮਾੜੀ ਉਹਨਾਂ ਛੱਤਾਂ ਵੀ ਜੋ ਬਾਲਾ ਉੱਤੇ ਵਿਚਾਰਿਆਂ ਡਿੱਗੀ ਜਾਂਦਾ ਕੋਈ ਰੋਟੀ ਦਾ ਗੁਜ਼ਾਰਾ ਨਹੀਂ ਹੈਗਾ ਕੋਠੇ ਵੀ ਢਈ ਜਾਂਦੇ ਆ ਬਹੁਤ ਜ਼ਿਆਦਾ ਮੰਦੇ ਹਾਲ ਵਿਚਾਰੇ ਇਹਨਾਂ ਕੋਈ ਹੁਣ ਤੇ ਖਾਣ ਪੀਣ ਦਾ ਕੋਈ ਸਾਧਨ ਨਹੀਂ ਹੈਗਾ ਡੱਬੇ ਆ ਆਟੇ ਵਾਲੀ ਜਰਮੀ ਆ ਜੋ ਵੀ ਕੋਈ ਹੈ ਨਾ ਕੋਈ ਖਾਲੀ ਚਾਹ ਦਾ ਕੋਈ ਚਾ ਜੋਗਾ ਵੀ ਵਿਚਾਰਾ ਗੁਜ਼ਾਰਾ ਨਹੀਂ ਹੈਗਾ ਜਿਹੜਾ ਬਹੁਤ ਔਖਾ ਹੋ ਕੇ ਚੱਲਦਾ ਕੋਈ ਕੋਈ ਕਿਤੇ ਕੋਈ ਭੈਣ ਭਰਾ ਕੋਈ ਲੱਗੇ ਨਹੀਂ ਲੱਗਦਾ ਕੋਈ ਸਾਥ ਸੰਬੰਧੀ ਵੀ ਕੋਈ ਲੱਗੇ ਨਹੀਂ ਲੱਗਦਾ ਦੱਸਿਆ ਕੋਈ ਨਹੀਂ ਵੀ ਇੰਨਾ ਕੋਈ ਮਾੜਾ ਮੋਟਾ ਕੋਈ ਕਰਾ ਦੇ ਗੱਲ ਕਰ ਨਹੀਂ ਤੇ ਕੋਈ ਕਹਿੰਦੇ ਕੱਜੀ ਕਰਾਉਣੇ ਆ ਕਰਦੇ ਆ ਕੋਈ ਨਹੀਂ ਲੱਗੇ ਲੱਗਦਾ ਮਾੜੇ ਤੇ ਕੌਣ ਲੱਗਦਾ ਹੁੰਦਾ ਤੁਹਾਨੂੰ ਪਤਾ ਇਹ ਤਾਂ ਪਾਠ ਫੂਡ ਕਰਕੇ ਵਿਚਾਰਾ ਲਿਆਉਂਦਾ ਜਿਹਦੇ ਉਹਦਾ ਗੁਜ਼ਾਰਾ ਚੱਲਦਾ ਜਦੋਂ ਕਰ ਲਿਆ ਜਾਂਦਾ ਆ ਗਿਆ ਲੈ ਜਾਂਦਾ ਕੁਝ ਖਾ ਲਿਆ ਬਾਕੀ ਫੇਰ ਇਦਾਂ ਹੀ ਫੇਰ ਕੋਈ ਪਾਠ ਆ ਗਿਆ ਫੇਰ ਵਿਚਾਰਾ ਕਰ ਲਿਆ ਕੋਈ ਇਦਾਂ ਮਾੜਾ ਚੰਗਾ ਗੁਜ਼ਾਰਾ ਚੱਲ ਜੀ ਹਾਂਜੀ ਇਹਦੀ ਗੱਟ ਵੱਡਿਆ ਗਿਆ ਇਹਦਾ 3-4 ਸਾਲ ਹੋ ਗਏ ਤੇ ਉਹਨਾਂ ਕੋਈ ਪਤਾ ਨਹੀਂ ਕੀ ਕਾਰਨ ਗੱਟ ਸੁੱਕਦਾ ਬਾਹ ਸੁੱਕਦੀ ਜਾਂਦੀ ਆ ਉਹਨਾਂ ਨੇ ਤੇ ਡਿਪਰੇਸ਼ਨ ਕਰਾਓ ਕਿ ਨਹੀਂ ਤੇ ਬਾਹ ਸਾਰੀ ਸੁੱਕ ਜੂਗੀ ਇਹਦੀ ਸ਼ਰੀਰ ਦੀ ਡਿਪਰੇਸ਼ਨ ਚੋਗਾ ਕੋਈ ਸਾਰਾ ਨਹੀਂ ਹੈਗਾ ਕੋਈ ਪੈਸਾ ਤੇ ਲਾ ਕੋਈ ਇਹਨਾਂ ਕੋਲ ਨਾ ਕੋਈ ਇਹਨਾਂ ਰਹੀ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਸਿੱਖ ਜਹਾਜ ਬੰਦਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹਦੇ ਵਿਚਾਰੇ ਗਰੀਬ ਦੀ ਮੱਤ ਕੀਤੀ ਜਾਵੇ ਇਸ ਹਾਰ ਆਇਦਾ ਕੋਈ ਘਰ ਦਾ ਕੋਈ ਰੋਟੀ ਦਾ ਕੋਈ ਗੁਜ਼ਾਰਾ ਹੋ ਸਕੇ ਜਿਹੜਾ ਕੋਈ ਦਵਾਈ ਬੂਟੀ ਵੀ ਚੱਲ ਪੇ ਵਿਚਾਰੇ ਦੀ ਕੋਈ ਬਾਹਰ ਦੀ ਸੈਟ ਹੋ ਜੇ ਵਿਚਾਰੇ ਦੀ ਫੇਰੀ ਸੁੱਕਦੀ ਜਾਂਦੀ ਆ ਆਪਰੇਸ਼ਨ ਹੋ ਜੇ ਕੋਈ ਐਨ ਐਨ ਆਰ ਵੀ ਕੋਈ ਸਹਾਰਾ ਕਰੂਗਾ ਮੈਂ ਹੱਥ ਕਰੂਗਾ ਭੈਣ ਭਰਾ ਕੋਈ ਕਰਨ ਤੇ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ